ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਕੀਤਾ ਜਾਂਦਾ ਹੈ ਆਪਣੇ YouTube channel ਤੇ। ਤੇ ਅੱਜ ਦੀ ਜਿਹੜੀ ਕਹਾਣੀ ਹੈਗੀ ਏ, ਇਹ ਉੱਤਰ ਪ੍ਰਦੇਸ਼ ਜ਼ਿਲ੍ਹਾ ਮੇਰਠ ਦੀ ਹੈ, ਜੋ ਕਿ ਬਹੁਤ ਜ਼ਿਆਦਾ ਚਰਚਿਤ ਵੀ ਹੈ, ਜਿਸ ਤੇ ਬਹੁਤ ਜ਼ਿਆਦੀਆਂ ਮਜ਼ਾਕੀ ਵੀਡੀਓ ਵੀ ਅੱਜ ਕੱਲ੍ਹ ਬਣਾਈਆਂ ਜਾ ਰਹੀਆਂ ਨੇ। ਇਹ ਕਹਾਣੀ ਇਸ ਤਰ੍ਹਾਂ ਦੀ ਹੈਗੀ ਹੈ ਕਿ ਇੱਕ 5 ਸਾਲ ਦੀ ਕੁੜੀ ਜਦੋਂ ਆਪਦੀ ਨਾਨੀ ਨੂੰ ਪੁੱਛਦੀ ਹੈ ਕਿ ਮੇਰੇ ਮੰਮਾ ਘਰੇ ਕਦੋਂ ਆਉਣਗੇ, ਮੈਂ ਆਪਦੀ ਮੰਮਾ ਦੇ ਕੋਲ ਜਾਣਾ ਹੈ, ਉਦੋਂ ਉਸਦੀ ਨਾਨੀ ਉਸ ਨੂੰ ਕਹਿੰਦੀ ਹੈ ਕਿ ਤੇਰੀ ਮੰਮਾ ਘਰੇ ਆ ਜਾਏਗੀ, ਉਹ ਲੰਡਨ ਗਈ ਹੋਈ ਏ ਤੇ ਤੇਰੇ ਪਾਪਾ ਕੋਲ ਗਈ ਏ, ਜਦੋਂ ਵਾਪਸ ਆਵੇਗੀ ਤੇ ਫਿਰ ਜਾਂ ਜੇ ਤੂੰ ਉਹਦੇ ਕੋਲ ਜਾਣਾ ਚਾਹੁੰਦੀ ਹੈ ਤੇ ਫਿਰ ਤੈਨੂੰ ਪੜ੍ਹਾਈ ਕਰਨੀ ਪੈਣੀ ਹੈ, ਖਾਣਾ ਖਾਣਾ ਪੈਣਾ, ਦੁੱਧ ਪੀਣਾ ਪੈਣਾ ਹੈ। ਤੇ ਜਦੋਂ ਬੱਚੀ ਕੁਝ ਵੀ ਨਹੀਂ ਸੁਣਦੀ, ਉਹ ਕਹਿੰਦੀ ਹੈ ਕਿ ਮੇਰੇ ਪਾਪਾ ਤਾਂ ਡਰੱਮ ਵਿੱਚ ਹੈਗੇ ਨੇ ਤੇ ਮੰਮਾ ਲੰਡਨ ਕਿਹਦੇ ਕੋਲ ਗਈ ਹੈ, ਇਸ ਤਰ੍ਹਾਂ ਗੱਲਾਂ ਕਰਦੀ ਹੈ। ਤੇ ਉਹ ਗੱਲਾਂ ਸੁਣ ਕੇ ਉਸਦੀ ਨਾਨੀ ਦੀਆਂ ਅੱਖਾਂ ਵੀ ਭਰ ਆਉਂਦੀਆਂ ਨੇ। ਗੱਲ ਸ਼ੁਰੂ ਇਸ ਤਰ੍ਹਾਂ ਹੁੰਦੀ ਹੈ ਕਿ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਮੇਰਠ ਦੇ ਥਾਣਾ ਬ੍ਰਹਮਪੁਰੀ ਵਿੱਚ ਪ੍ਰਮੋਦ ਰਸਤੋਗੀ ਤੇ ਉਸ ਦੀ ਵਾਈਫ ਜਿਹੜੀ ਹੈਗੀ ਸੀ ਜੇਲਰ, ਉਹ ਜਿਹੜੀ ਉਸਦੇ ਹਸਬੈਂਡ ਸੀ ਪ੍ਰਮੋਦ ਰਸਤੋਗੀ, ਉਹ ਜੇਲਰ ਦਾ ਕੰਮ ਕਰਦੇ ਸੀ ਤੇ ਉਸਦੀ ਜਿਹੜੀ ਪਤਨੀ ਸੀ ਉਸ ਦਾ ਨਾਂ ਕਵਿਤਾ ਸੀ। ਠੀਕ ਹੈ, ਇਹ 18 ਮਾਰਚ 2025 ਦੀ ਘਟਨਾ ਹੈ, ਜਿਹੜੀ ਕਿ ਉਸਦੀ ਵਾਈਫ ਕਵਿਤਾ ਅਤੇ ਪ੍ਰਮੋਦ ਰਸਤੋਗੀ, ਉਹ ਦੋਵੇਂ ਜਾਣੇ ਆਪਣੀ ਬੇਟੀ ਜੇ 27 ਸਾਲ ਦੀ ਉਸਦੀ ਉਮਰ ਹੈ ਤੇ ਮੁਸਕਾਨ ਰਸਤੋਗੀ ਹੈ, ਤੇ ਉਸ ਦਾ ਹੱਥ ਫੜ ਕੇ ਉਸ ਨੂੰ ਥਾਣੇ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਥਾਣੇ ਦੇ ਵਿੱਚ ਲਿਜਾ ਕੇ ਉਸ ਨੂੰ ਕਹਿੰਦੇ ਨੇ ਕਿ SHO ਸਾਹਿਬ ਨੂੰ ਕਹਿੰਦੇ ਨੇ ਕਿ ਤੁਸੀਂ ਇਸ ਨੂੰ ਸਖਤ ਤੋਂ ਸਖਤ ਕੋਈ ਸਜ਼ਾ ਦਿਓ ਇਸ ਨੂੰ, ਹੈ ਨਾ, ਕਿ ਕਿਉਂ ਇਸ ਨੂੰ ਫਾਂਸੀ ਤੇ ਲਟਕਾ ਦਿਓ, ਕਿਉਂਕਿ ਇਸ ਨੇ ਸਾਡੇ ਜਵਾਈ ਦੀ ਮੌਤ, ਮਰਡਰ ਕੀਤਾ ਹੈ, ਉਸ ਦੀ ਹੱਤਿਆ ਕੀਤੀ ਹੈ ਤੇ ਇਸ ਨੂੰ ਕੋਈ ਨਾ। ਜਦੋਂ ਇਹ ਚੀਜ਼ ਦੇਖਦਾ ਹੈ SHO ਜਿਹੜਾ ਹੁੰਦਾ, ਉਹ ਖੁਦ ਬਹੁਤ ਹੀ ਜ਼ਿਆਦਾ ਹੈਰਾਨ ਹੋ ਜਾਂਦਾ ਹੈ, ਬਹੁਤ ਹੀ ਜ਼ਿਆਦਾ ਹੋ ਜਾਂਦਾ ਹੈ ਕਿ ਆਹ ਪਹਿਲੇ ਮਾਂ ਪਿਓ ਹੈ ਜਿਨ੍ਹਾਂ ਨੇ ਆਪਦੀ ਬੇਟੀ ਦਾ ਗੁਨਾਹ ਅੱਗੇ ਲੈ ਕੇ ਆਂਦਾ ਹੈ। ਉਹ SHO ਸਨ ਤੇ ਉਹ ਰਮਾਕਾਂਤ ਪਚੌਰੀ, ਠੀਕ ਹੈ, ਤੇ ਉਹ ਸੀ ਤੇ ਉਹ ਬਹੁਤ ਹੈਰਾਨ ਹੁੰਦਾ ਹੈ। ਤੇ ਜਦੋਂ ਉਹ ਫਿਰ ਉੱਥੇ ਉਹ ਕਹਿੰਦਾ ਹੈ ਕਿ ਕੋਈ ਸਕਾ ਮਾਂ ਬਾਪ ਕਿਵੇਂ ਕਰ ਸਕਦਾ? ਤੇ ਜਦੋਂ ਉਸ ਦੀ ਜਿਹੜੀ ਬੇਟੀ ਸੀ ਮੁਸਕਾਨ, ਉਹ ਰੌਲਾ ਪਾ ਰਹੀ ਸੀ ਕਿ ਨਹੀਂ, ਇਹ ਮੇਰੀ ਸਕੀ ਮਾਂ ਕਦੇ ਵੀ ਨਹੀਂ, ਹੋ ਹੀ ਨਹੀਂ ਸਕਦੀ, ਇਹ ਮੇਰੀ ਸਕੀ ਮਾਂ ਨਹੀਂ। ਫਿਰ ਜਦੋਂ ਉਸ ਪੁਲਿਸ ਵਾਲਾ ਉਸ ਦੀਆਂ ਗੱਲਾਂ ਤੇ ਧਿਆਨ ਦਿੰਦਾ ਹੈ ਤੇ ਉਹ ਕਹਿੰਦਾ ਹੈ ਕਿ ਕੀ ਇਹ ਤੇਰੀ ਸੱਚ ਵਿੱਚ ਸਕੀ ਮਾਂ ਨਹੀਂ ਹੈਗੀ? ਤੇ ਉਹ ਕਹਿੰਦੀ ਹੈ ਕਿ ਨਹੀਂ, ਇਹ ਮੇਰੀ ਸਕੀ ਮਾਂ ਨਹੀਂ ਹੈਗੀ। ਬਾਅਦ ਵਿੱਚ ਉਹ ਉਹਦੇ ਨਾਲ ਗੱਲ ਕਰਦਾ ਹੈ ਇਹ ਕਿ ਤੁਹਾਡੀ ਇਹ ਸਕੀ ਬੇਟੀ ਨਹੀਂ ਹੈਗੀ। ਉਹ ਕਹਿੰਦੀ ਹੈ ਕਿ ਹੈਗੀ ਮੈਂ ਹੀ ਹਾਂ ਸਕੀ ਮਾਂ ਇਸ ਦੀ, ਤੇ ਪਰ ਇਹ ਆਪਦੀ ਮਾਸੀ ਦੇ ਘਰ ਜ਼ਿਆਦਾ ਰਹਿੰਦੀ ਸੀ, ਜੂਲੀ ਉਸਦੀ ਮਾਸੀ ਦਾ ਨਾਂ ਸੀ, ਤੇ ਉਸਦੀ ਮੌਤ ਤੋਂ ਬਾਅਦ ਇਹ ਉਸ ਨੂੰ ਹੀ ਆਪਦੀ ਮਾਂ ਸਮਝਦੀ ਸੀ, ਮੈਨੂੰ ਮਾਂ ਨਹੀਂ ਸਮਝਦੀ, ਪਰ ਹੈਗੀ ਬੱਚੀ ਮੇਰੀ। ਉਸ ਦੀ ਮੌਤ ਤੋਂ ਬਾਅਦ ਇਹ ਇਸ ਦੀ ਦਿਮਾਗੀ ਹਾਲਤ ਇਸ ਤਰ੍ਹਾਂ ਦੀ ਹੋ ਚੁੱਕੀ ਹੈ, ਠੀਕ ਹੈ। ਜਿਸ ਤੋਂ ਬਾਅਦ ਕਿ ਉਹ ਬਹੁਤ ਹੈਰਾਨ ਹੁੰਦਾ ਹੈ ਕਿ ਕਿਸ ਤਰ੍ਹਾਂ ਬੇਟੀ ਆਪਦੀ ਮਾਂ ਨੂੰ ਮਾਂ ਹੀ ਨਹੀਂ ਸਮਝ ਰਹੀ, ਠੀਕ ਹੈ। ਇਸੇ ਤਰ੍ਹਾਂ ਉਹ ਫਿਰ ਜਿਹੜਾ ਉਸਦਾ ਬੁਆਏਫਰੈਂਡ ਸੀ ਸਾਹਿਲ ਸ਼ੁਕਲਾ, ਉਸ ਨੂੰ ਵੀ ਫੜਿਆ ਜਾਂਦਾ ਹੈ। ਤੇ ਇਸ ਤਰ੍ਹਾਂ ਉਹਨਾਂ ਨੂੰ ਦੋਵਾਂ ਨੂੰ ਜਦੋਂ ਫੜਿਆ ਜਾਂਦਾ ਹੈ ਤੇ ਉਹਨਾਂ ਤੋਂ ਉਹ ਇੱਕ ਹੀ ਗੱਲ ਕਹਿੰਦੇ ਨੇ ਕਿ ਸਾਨੂੰ ਨਸ਼ਾ ਦੇ ਦਿਓ ਤੇ ਸਾਨੂੰ ਇੱਕ ਇਕੱਠਿਆਂ ਨੂੰ ਰੱਖ ਦਿਓ। ਤੁਹਾਨੂੰ ਵੀ ਪਤਾ ਹੈ ਜੇਲ੍ਹ ਦੇ ਵਿੱਚ ਔਰਤ ਤੇ ਆਦਮੀ ਇਕੱਠੇ ਨਹੀਂ ਰਹਿੰਦੇ, ਔਰਤਾਂ ਦੀ ਜੇਲ੍ਹ ਅੱਡ ਹੁੰਦੀ ਹੈ ਤੇ ਆਦਮੀਆਂ ਦੀ ਅੱਡ ਹੁੰਦੀ ਹੈ। ਪਰ ਉਹ ਦੋਵਾਂ ਦੀ ਫਿਰ ਵੀ ਉਹਨਾਂ ਨੂੰ ਕੋਈ ਜੋ ਕੀਤਾ ਸੀ ਉਸ 'ਤੇ ਕੋਈ ਵੀ ਕਿ ਪਛਤਾਵਾ ਨਹੀਂ ਸੀ ਹੈਗਾ। ਉਹਨਾਂ ਨੂੰ ਬਸ ਇਹ ਸੀ ਕਿ ਅਸੀਂ ਇਕੱਠੇ ਰਹੀਏ ਤੇ ਜਾਂ ਫਿਰ ਸਾਨੂੰ ਨਸ਼ਾ ਮਿਲਦਾ ਰਹੇ, ਠੀਕ ਹੈ। ਇਸ ਤਰ੍ਹਾਂ ਹੁੰਦਾ। ਇਹ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ, ਆਪਾਂ ਇਹ ਤੁਹਾਨੂੰ ਦੱਸਦੇ ਹਾਂ ਕਿ ਜਦੋਂ 2016 ਦੇ ਵਿੱਚ ਸੌਰਵ ਰਾਜਪੂਤ ਤੇ ਮੁਸਕਾਨ ਦੀ ਲਵ ਹੋ ਜਾਂਦਾ, ਇਹਨਾਂ ਵਿੱਚ ਪਿਆਰ ਹੁੰਦਾ ਹੈ ਤੇ ਪਿਆਰ ਇਸ ਹੱਦ ਤੱਕ ਵੱਧ ਜਾਂਦਾ ਕਿ ਇੱਕ ਦੂਜੇ ਬਿਨਾਂ ਰਹਿ ਨਹੀਂ ਸਕਦੇ ਸੀ। ਜਿਸ ਤੋਂ ਬਾਅਦ ਇਹ ਘਰੋਂ ਭੱਜ ਜਾਂਦੇ ਨੇ। ਘਰੋਂ ਭੱਜਣ ਤੋਂ ਬਾਅਦ ਇਹ ਕਾਫੀ ਥਾਵਾਂ ਤੇ ਦਿੱਲੀ ਵਗੈਰਾ ਰਹਿੰਦੇ ਨੇ 10-15 ਦਿਨ। ਤੇ ਜਦੋਂ ਉਹਦੇ ਘਰ ਦੇ ਉਹਨਾਂ ਦੋਵਾਂ ਨੂੰ ਲੱਭਣ, ਮੁੰਡੇ ਵਾਲੇ ਘਰ ਦੇ ਵੀ ਜਿਹੜੇ ਸੌਰਵ ਤੇ ਜਿਹੜੇ ਮੁਸਕਾਨ ਦੇ ਘਰ ਦੇ ਲੱਭਣ ਵਾਸਤੇ ਪੁਲਿਸ ਸਟੇਸ਼ਨ ਜਾਂਦੇ ਨੇ। ਪੁਲਿਸ ਜਦੋਂ ਉਹਨਾਂ ਦੀ ਛਾਣਬੀਣ ਕਰਕੇ ਉਹਨਾਂ ਨੂੰ ਲੱਭਦੀ, ਉਹ ਦਿੱਲੀ ਤੋਂ ਲੱਭ ਜਾਂਦੇ ਨੇ। ਲੱਭਣ ਤੋਂ ਬਾਅਦ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਤੇ ਉਹ ਕਹਿੰਦੇ ਨੇ ਕਿ ਅਸੀਂ ਬਸ ਵਿਆਹ ਹੀ ਕਰਾਉਣਾ ਸੀ, ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦਾ। ਇੰਨਾ ਜ਼ਿਆਦਾ ਉਹਨਾਂ ਦੇ ਹੱਦੋਂ ਵੱਧ ਉਹਨਾਂ ਦੇ ਵਿੱਚ ਪਿਆਰ ਸੀ ਤੇ ਉਹ ਕਹਿੰਦੇ ਕਿ ਅਸੀਂ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੇ। ਤੇ ਫਿਰ ਉਹਨਾਂ ਦਾ ਉਹਨਾਂ ਦੇ ਘਰਦਿਆਂ ਨੇ ਵਿਆਹ ਕਰ ਦਿੱਤਾ ਸੀ। ਜਿਸ ਤੋਂ ਬਾਅਦ ਉਹ ਲੰਡਨ ਗਿਆ ਚਲਿਆ ਸੀ। ਉਸਦਾ ਜਿਹੜਾ ਸੌਰਵ ਉਸਦਾ ਹਸਬੈਂਡ ਸੀ, ਉਹ ਥੋੜ੍ਹਾ ਚਿਰ ਜਾਂਦਾ ਹੈ ਤੇ ਉਸਦੀ ਵਾਈਫ ਤੇ ਉਹਨਾਂ ਦੋਵਾਂ ਦਾ ਦਿਲ ਨਹੀਂ ਲੱਗ ਰਿਹਾ ਹੁੰਦਾ ਤੇ ਉਹ ਸਾਰਾ ਲੰਡਨ ਆਪਦੀ ਨੌਕਰੀ ਵਗੈਰਾ ਛੱਡ ਕੇ ਇੱਥੇ ਆ ਜਾਂਦਾ ਹੈ ਦਿੱਲੀ ਦੇ ਵਿੱਚ। ਦਿੱਲੀ ਆਣ ਕੇ ਇੱਕ ਰੋਡ ਤੇ ਦੁਕਾਨ ਦੇ ਵਿੱਚ ਕੰਮ ਕਰਨ ਲੱਗ ਜਾਂਦਾ। ਇਸ ਤਰ੍ਹਾਂ ਉਹ ਆਪਦੀ ਵਾਈਫ ਦੇ ਨਾਲ ਵਧੀਆ ਜ਼ਿੰਦਗੀ ਗੁਜ਼ਾਰਨ ਲੱਗ ਪੈਂਦੇ। ਇਸ ਤੋਂ ਬਾਅਦ 2019 ਦੇ ਵਿੱਚ ਉਹਨਾਂ ਦੇ ਘਰੇ ਇੱਕ ਬੇਟੀ ਦਾ ਜਨਮ ਹੁੰਦਾ ਹੈ। ਇੱਕ ਬੇਟੀ ਉਸ ਦਾ ਜਨਮ ਹੁੰਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਥੋੜ੍ਹੀ ਵਧੀਆ ਹੋ ਜਾਂਦੀ ਹੈ। ਤੇ ਪਰ ਇਸ ਤੋਂ ਬਾਅਦ ਇੱਕ WhatsApp group ਬਣਦਾ ਹੈ। WhatsApp group ਦੇ ਵਿੱਚ ਤੇ ਸਨੈਪਚੈਟ ਤੇ ਉਸ ਦੇ ਫਰੈਂਡ ਦੀਆਂ ਜਿਵੇਂ ਆ ਜਾਂਦੀਆਂ ਨੇ, ਰਿਕੁਐਸਟਾਂ ਆ ਜਾਂਦੀ ਤੇ ਇਹ ਉਹਨਾਂ ਦੇ ਜਿਹੜੇ ਸਕੂਲ ਦੇ ਵਿੱਚ ਫਰੈਂਡਸ ਦੇ ਵਿੱਚੋਂ ਇੱਕ ਹੁੰਦਾ ਹੈ ਸਾਹਿਲ ਸ਼ੁਕਲਾ, ਉਹ ਵੀ ਵਿੱਚ ਉਸ ਦੇ ਗਰੁੱਪ ਦੇ ਵਿੱਚ ਐਡ ਹੋ ਜਾਂਦਾ ਤੇ ਉਹ ਇਹਨਾਂ ਦੇ ਵਿੱਚ ਜ਼ਿਆਦੀਆਂ ਸਾਹਿਲ ਸ਼ੁਕਲਾ ਤੇ ਮੁਸਕਾਨ ਵਿੱਚ ਬਹੁਤ ਜ਼ਿਆਦਾ ਗੱਲਾਂ ਹੋਣ ਲੱਗ ਪੈਂਦੀਆਂ। ਜਿਸ ਤੋਂ ਬਾਅਦ ਉਹ ਆਪਦੇ ਪਤੀ ਨੂੰ ਭੁੱਲ ਜਾਂਦੀ ਹੈ, ਆਪਦੀ ਬੇਟੀ ਨੂੰ ਭੁੱਲ ਜਾਂਦੀ ਤੇ ਸਿਰਫ ਸਾਹਿਲ ਸ਼ੁਕਲਾ ਨੂੰ ਹੀ ਯਾਦ। ਤੇ ਇਸ ਤਰ੍ਹਾਂ ਉਹਦਾ ਇੰਟਰਸਟ ਆਪਦੇ ਪਤੀ ਦੇ ਵਿੱਚ ਖਤਮ ਹੋ ਜਾਂਦਾ ਹੈ। ਤੇ ਇਸ ਤੋਂ ਬਾਅਦ 2023 ਦੇ ਵਿੱਚ ਉਸ ਦਾ ਜਿਹੜਾ ਹਸਬੈਂਡ ਹੁੰਦਾ ਹੈ ਉਹ ਲੰਡਨ ਵਿੱਚ ਚਲਾ ਜਾਂਦਾ। ਉਸ ਨੂੰ ਇੱਕ ਬੇਕਰੀ ਦੇ ਵਿੱਚ ਕੰਮ ਮਿਲਦਾ ਹੈ ਤੇ ਉਹ ਆਪਣੀ ਬੇਟੀ ਤੇ ਆਪਣੀ ਪਤਨੀ ਦੇ ਵਧੀਆ ਭਵਿੱਖ ਦੇ ਵਾਸਤੇ ਉੱਧਰ ਜਾ ਕੇ ਬੇਕਰੀ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦਾ। ਉਹ 2 ਸਾਲ ਉੱਧਰ ਰਹਿੰਦਾ ਤੇ ਚੰਗਾ ਕਮਾਉਂਦਾ ਹੈ ਤੇ ਆਪਦੀ ਪਤਨੀ ਨੂੰ ਵੀ ਖਵਾਉਂਦਾ ਹੈ ਤੇ ਬੇਟੀ ਦੀ ਵਧੀਆ ਲਾਈਫ ਦੇ ਬਾਰੇ ਹੀ ਸੋਚਿਆ ਹੁੰਦਾ ਉਸਨੇ। ਇਸ ਤੋਂ ਬਾਅਦ ਉਹ ਕੀ ਹੁੰਦਾ ਹੈ ਕਿ ਉਹਨਾਂ ਦੇ ਵਿੱਚ ਸਾਹਿਲ ਸ਼ੁਕਲਾ ਦੇ ਵਿੱਚ ਤੇ ਦੂਸਰੇ ਜਿਹੜਾ ਉਸਦੀ ਪਤਨੀ ਮੁਸਕਾਨ ਸੀ ਉਹਦੇ ਵਿੱਚ ਰਿਸ਼ਤਾ ਬਹੁਤ ਜ਼ਿਆਦਾ ਵੱਧ ਜਾਂਦਾ, ਕਿਉਂਕਿ ਉਸਦਾ ਪਤੀ ਬਾਹਰ ਚਲਾ ਜਾਂਦਾ ਹੈ ਤੇ ਉਹ ਆਪਦੇ ਮਾਪਿਆਂ ਨੂੰ ਆਪਦੇ ਮਾਂ ਪਿਓ ਸਮਝਦੀ ਨਹੀਂ ਤੇ ਜਿਹੜੇ ਉਸਦੇ ਸਹੁਰੇ ਪਰਿਵਾਰ ਹੈ, ਉਹਨਾਂ ਨੇ ਪਹਿਲਾਂ ਹੀ, ਜਦੋਂ ਉਸ ਨੇ ਲਵ ਮੈਰਿਜ ਇਸ ਕੁੜੀ ਨਾਲ ਭੱਜ ਕੇ ਕਰਾਈ ਸੀ, ਸਾਹਿਲ ਨੂੰ ਪਹਿਲਾਂ ਹੀ ਬੇਦਖਲ ਘਰ ਤੋਂ ਕਰ ਦਿੱਤਾ ਸੀ। ਇਸ ਕਰਕੇ ਜਿਹੜੀ ਉਸ ਦੀ ਪਤਨੀ ਮੁਸਕਾਨ, ਉਹ ਇਕੱਲੀ ਹੀ ਰਹਿੰਦੀ ਸੀ। ਇੱਕ ਉਸ ਦੀ ਗੁੜੀਆ ਸੀ ਤੇ ਉਹ ਇਕੱਲੇ ਹੀ ਦੋਵੇਂ ਇਕੱਲੀਆਂ ਦੋ ਰਹਿੰਦੀਆਂ ਸੀ ਤੇ ਉਹ ਇਸ ਕਰਕੇ ਉਸ ਨੂੰ ਕੋਈ ਰੋਕ ਟੋਕ, ਕਿਸੇ ਦੀ ਪਰਵਾਹ ਨਹੀਂ ਸੀ ਹੈਗੀ। ਤੇ ਉਸ ਦੇ ਇੱਕ ਕਮਰਾ ਵਧੀਆ ਆਪਦਾ ਘਰ ਸੀ ਤੇ ਜਿੱਥੇ ਰਹਿ ਕੇ ਤੇ ਉਸ ਦੇ ਘਰ ਵਿੱਚ ਜਦੋਂ ਪੁੱਛਤਾਛ ਕੀਤੀ ਜਾਂਦੀ ਹੈ ਤੇ ਉਦੋਂ ਪਤਾ ਲੱਗਦਾ ਹੈ ਕਿ ਉਹ ਉੱਥੇ ਹੀ ਸਾਹਿਲ ਸ਼ੁਕਲਾ ਹੀ ਸਭ ਤੋਂ ਜ਼ਿਆਦਾ ਉੱਥੇ ਆਉਂਦਾ ਜਾਂਦਾ ਸੀ ਤੇ ਕਾਫੀ ਟਾਈਮ ਉਹਨਾਂ ਦੇ ਘਰੇ ਰਹਿ ਕੇ ਵੀ ਜਾਂਦਾ ਸੀ। ਤੇ ਇਸ ਤੋਂ ਬਾਅਦ ਉਹ ਖਾਣਾ ਵਗੈਰਾ ਵੀ ਨਹੀਂ ਸੀ ਜ਼ਿਆਦਾ ਬਣਾਉਂਦੀ, ਉਹ ਵੀ ਬਾਹਰ ਤੋਂ ਹੀ ਆਰਡਰ ਕਰਦੀ ਸੀ। ਇਸ ਤੋਂ ਬਾਅਦ ਸਮਾਂ ਆਉਂਦਾ ਜਦੋਂ ਉਸਦੇ ਹਸਬੈਂਡ ਨੇ ਵਾਪਸ ਆਉਣਾ ਹੁੰਦਾ ਹੈ। ਇਹ ਫਰਵਰੀ ਦੇ ਵਿੱਚ, 2025 ਦੇ ਵਿੱਚ 24 ਫਰਵਰੀ ਨੂੰ ਇੱਧਰ ਆਉਂਦਾ ਹੈ ਤੇ ਉਹ ਆਪਦੀ ਪਤਨੀ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਖੁਸ਼ ਹੋਣ ਦੇ ਉਸ ਨੂੰ ਇਹ ਪਤਾ ਨਹੀਂ ਹੁੰਦਾ ਕਿ ਹੁਣ ਉਹ ਫਿਰ ਕਦੇ ਵੀ ਲੰਡਨ ਨਹੀਂ ਜਾ ਸਕਦਾ ਤੇ ਕਦੇ ਵੀ ਉਹ ਹੁਣ ਜ਼ਿਆਦਾ ਉਸਦੀ ਉਮਰ ਵੀ ਨਹੀਂ ਰਹਿ ਗਈ। ਜਿਸ ਤੋਂ ਬਾਅਦ ਉਸ ਨੇ ਸਾਹਿਲ ਸ਼ੁਕਲਾ ਨਾਲ ਉਸ ਦੀਆਂ ਬਹੁਤ ਜ਼ਿਆਦਾ ਨਜ਼ਦੀਕੀਆਂ ਵੱਧ ਗਈਆਂ ਸੀ, ਜਿਸ ਕਰਕੇ ਉਸ ਨੂੰ ਇਹ ਲੱਗਦਾ ਸੀ ਕਿ ਇਹ ਸਾਡੇ ਦੇ ਵਿੱਚ ਸਾਹਿਲ ਜਿਹੜਾ ਸਾਡੇ ਵਿੱਚ ਰੋੜਾ ਹੈ। ਇਸ ਤੋਂ ਬਾਅਦ ਉਹਨਾਂ ਨੇ ਉਹਨੂੰ ਮਾਰਨ ਦੀ ਪਲੈਨਿੰਗ ਫਰਵਰੀ ਤੋਂ ਪਹਿਲਾਂ 2024 ਦੇ ਵਿੱਚ ਹੀ ਸ਼ੁਰੂ ਕਰ ਦਿੱਤੀਆਂ ਸੀ। ਤੇ ਜਿਸ ਤੋਂ ਬਾਅਦ ਉਹਨਾਂ ਨੇ ਚੰਗੀ ਤਰ੍ਹਾਂ ਕੀ ਹੈ ਪੂਰਾ ਪਲਾਨ ਬਣਾ ਲਿਆ ਸੀ। ਇਸ ਤੋਂ ਬਾਅਦ 3 ਮਾਰਚ 2025 ਨੂੰ ਰਾਤ ਨੂੰ ਉਸ ਨੂੰ ਪਹਿਲਾਂ ਨਸ਼ੀਲੀ ਦਵਾਈ ਦਿੱਤੀ ਜਾਂਦੀ ਹੈ। ਪਹਿਲਾਂ ਵੀ ਇੱਕ ਵਾਰ ਨਸ਼ੀਲੀ ਦਵਾਈ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ 25-26 ਫਰਵਰੀ ਨੂੰ, ਪਰ ਉਹ ਨਾਕਾਮ ਰਹਿੰਦੀ ਹੈ ਕਿ ਉਹ ਖਾਣਾ ਵਗੈਰਾ ਨਹੀਂ ਖਾਂਦਾ। ਜਿਸ ਤੋਂ ਬਾਅਦ ਹੁਣ ਉਹ ਜਦੋਂ ਇਹ ਟਾਈਮ ਆਉਂਦਾ ਹੈ ਮਾਰਚ ਦੇ ਵਿੱਚ ਤੇ ਉਹ ਆਪਦੀ ਮਾਂ ਦੇ ਬਣੇ ਹੋਏ, ਹੱਥਾਂ ਦੇ ਬਣੇ ਹੋਏ ਕੋਫਤੇ ਲਿਆਉਂਦਾ ਹੈ ਉਸਦੇ ਘਰੋਂ ਤੇ ਉਸ ਨੂੰ ਕਹਿੰਦਾ ਹੈ ਕਿ ਗਰਮ ਕਰਕੇ ਹੈ ਨਾ ਕਿ ਦੇ ਦੇ, ਤੇ ਉਹ ਉਸ ਟਾਈਮ ਉਸ ਦੇ ਵਿੱਚ ਕੁਛ ਨਾ ਕੁਛ ਨਸ਼ੀਲਾ ਟੀਕਾ ਜਾਂ ਨਸ਼ੀਲੀ ਦਵਾਈ ਮਿਲਾ ਦਿੰਦੀ ਹੈ। ਤੇ ਮਿਲਾਉਣ ਤੋਂ ਬਾਅਦ ਤੇ ਜਦੋਂ ਮਿਲਾ ਦਿੰਦੀ, ਉਹ ਬੇਹੋਸ਼ ਹੋ ਜਾਂਦਾ ਹੈ ਤੇ ਫਿਰ ਉਸ ਨੂੰ ਕਤਲ ਇਸ ਤਰ੍ਹਾਂ ਕੀਤਾ ਜਾਂਦਾ ਹੈ ਕਿ ਤੰਤਰਾਂ ਮੰਤਰਾਂ ਦੇ ਨਾਲ ਉਸ ਦੇ ਦਿਲ ਦੇ ਵਿੱਚ ਹੀ ਚਾਕੂ ਇਸ ਤਰ੍ਹਾਂ ਖੁਭੋਇਆ ਜਾਂਦਾ, ਜਿਸ ਤਰ੍ਹਾਂ ਟੇਢਾ ਤੀਰ ਦਿਲ ਦੇ ਵਿੱਚ ਹੁੰਦਾ, ਇਸ ਤਰ੍ਹਾਂ ਖੁਭੋਇਆ ਜਾਂਦਾ। ਫਿਰ ਮਾਰਨ ਤੋਂ ਬਾਅਦ ਉਸ ਦੇ ਜਿਹੜਾ ਸਿਰ ਤੇ ਉਸ ਦੀਆਂ ਹੱਥ ਜਿਹੜੇ ਹੁੰਦੇ ਨੇ, ਉਹ ਅਲੱਗ ਕੀਤੇ ਜਾਂਦੇ ਨੇ। ਅਲੱਗ ਕਰਕੇ ਰਾਤ ਨੂੰ 1 ਵਜੇ ਉਸ ਦਾ ਮਰਡਰ ਕੀਤਾ ਜਾਂਦਾ। 3 ਵਜੇ ਉਹ ਹੱਥ ਤੇ ਉਸ ਦੇ ਜਿਹੜੇ ਸਿਰ ਸੀ, ਉਸ ਨੂੰ ਕਿਤੇ ਹੋਰ ਲੈ ਕੇ ਜਾਂਦੇ ਹਨ। ਤੇ ਗੱਲ ਕਰਦੇ ਹਾਂ ਕਿ ਜਿਹੜਾ ਸਾਹਿਲ ਸ਼ੁਕਲਾ ਸੀ, ਉਹ ਕੌਣ ਸੀ। ਸਾਹਿਲ ਸ਼ੁਕਲਾ ਹੈਗਾ ਸੀ ਨੀਰਜ, ਉਸ ਦੇ ਪਿਤਾ ਦਾ ਨਾਮ ਨੀਰਜ ਸੀ, ਠੀਕ ਹੈ। ਤੇ ਨੀਰਜ ਸ਼ੁਕਲਾ, 18 ਸਾਲ ਪਹਿਲਾਂ ਉਸ ਦੀ ਪਤਨੀ ਦੇ ਤੇ ਮਤਲਬ ਕਿ ਸਾਹਿਲ ਸ਼ੁਕਲਾ ਦੀ ਮਾਂ ਦੀ ਮੌਤ ਹੋ ਚੁੱਕੀ ਸੀ ਤੇ ਉਸ ਨੇ ਦੂਸਰਾ ਵਿਆਹ ਕਰਾ ਲਿਆ ਸੀ। ਤੇ ਉਸ ਤੋਂ ਬਾਅਦ ਚਾਰ ਬੱਚੇ ਹੁੰਦੇ ਨੇ। ਜਿਹੜਾ ਪਹਿਲਾ ਬੇਟਾ ਹੁੰਦਾ ਹੈ, ਉਹ ਆਸ਼ੀਸ਼ ਸ਼ੁਕਲਾ ਹੁੰਦਾ ਹੈ ਤੇ ਉਹ ਉੱਥੇ ਹੀ ਰਹਿੰਦਾ ਕੈਨੇਡਾ ਵਿੱਚ, ਸੌਰੀ, ਨੋਇਡਾ ਵਿੱਚ। ਦੂਸਰੇ ਨੰਬਰ ਤੇ ਦਿਆਂਸ਼ੂ ਹੁੰਦਾ ਏ, ਉਹ ਵੀ ਆਪਣੀ ਮੇਰਠ ਦੀ ਕੰਪਨੀ ਦੇ ਵਿੱਚ ਕੰਮ ਕਰਦਾ ਹੈ, ਗੇਂਦਾਂ ਬਣਾਉਣ ਵਾਲੀਆਂ ਦੇ ਵਿੱਚ। ਇੱਕ ਭੈਣ ਹੈ, ਉਹ ਪ੍ਰਾਈਵੇਟ ਜੋਬ ਕਰਦੀ ਹੈ ਨੋਇਡਾ ਦੇ ਵਿੱਚ ਹੀ। ਤੇ ਸਾਹਿਲ ਸ਼ੁਕਲਾ ਜਿਹੜਾ ਹੈਗਾ, ਉਹ ਬ੍ਰਹਮਪੁਰੀ ਦੇ ਨਾਲ ਦੇ ਪਿੰਡ, ਇੱਕ ਨਾਲ ਪਿੰਡ ਹੈਗਾ ਗੋਰੀਪੁਰ, ਉੱਥੇ ਮਤਲਬ ਕਿ ਉਸ ਦੇ ਪਿਤਾ ਦੇ ਦੁਆਰਾ ਲਿਆ ਗਿਆ ਹੋਇਆ ਘਰ ਹੈ, ਜਿਹੜਾ ਉੱਥੇ ਕਿ ਉਹ ਪਹਿਲਾਂ ਰਹਿੰਦੇ ਹੁੰਦੇ ਸੀ। ਉਹ ਬਾਅਦ 'ਚ ਜਾ ਕੇ ਨੋਇਡਾ ਵਿੱਚ ਸ਼ਿਫਟ ਹੋ ਗਿਆ। ਘਰ ਵਿਹਲਾ ਸੀ, ਉੱਥੇ ਇਹ ਸਾਹਿਲ ਸ਼ੁਕਲਾ ਰਹਿੰਦਾ ਸੀ ਉੱਪਰ ਫਲੋਰ ਤੇ, ਤੇ ਨੀਚੇ ਇਸ ਦੀ ਨਾਨੀ ਰਹਿੰਦੇ ਸੀ। ਤੇ ਬਸ ਇਸ ਤਰ੍ਹਾਂ ਉਸ ਦਾ ਘਰ ਸੀ। ਤੇ ਜਦੋਂ ਇਹ ਸਾਰੀ ਘਟਨਾ ਹੁੰਦੀ ਹੈ ਤੇ ਉਸ ਨੂੰ ਪੁਲਿਸ ਕੋਲ ਫੜਾਇਆ ਜਾਂਦਾ ਹੈ ਤੇ ਉਹ ਫੜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਘਰ ਦੀ ਚੈੱਕ ਕੀਤੀ ਜਾਂਦੀ ਤੇ ਉਸ ਦੇ ਘਰ ਵਿੱਚ ਅਜੀਬੋ ਗਰੀਬੋ ਚਿੱਤਰਕਾਰੀ ਹੁੰਦੀ ਹੈ, ਜਿਸ ਤਰ੍ਹਾਂ ਸਿਗਰਟ ਪੀਣਾ ਜਾਂ ਕੰਧ ਉੱਤੇ ਛੇ ਛੀਕੇ ਸੀ, ਭੂਤਾਂ ਦੀਆਂ ਫੋਟੋਆਂ, ਰੁੱਖਾਂ ਵਗੈਰਾ ਦੀਆਂ ਫੋਟੋਆਂ ਇਸ ਤਰ੍ਹਾਂ ਕਰਕੇ ਬਣਾਈਆਂ ਹੋਈਆਂ ਸਨ ਕਾਫੀ ਜ਼ਿਆਦਾ। ਤੇ ਉਸ ਦੀ ਜਿਹੜੀ ਸਾਹਿਲ ਸ਼ੁਕਲਾ ਦੀ ਮਾਂ ਦੀ ਮੌਤ ਕਰਕੇ ਉਹ ਆਪਦੀ ਮਾਂ ਨਾਲ ਹੀ ਬਹੁਤ ਜ਼ਿਆਦਾ ਉਸ ਦਾ ਲਗਾਵ ਸੀ। ਉਸ ਨੂੰ ਇਹ ਸੀ ਕਿ ਮੈਂ ਕਿਤੇ ਨਾ ਕਿਤੇ ਆਪਦੀ ਮਾਂ ਦੇ ਨਾਲ ਗੱਲ ਕਰਾਂ। ਤੇ ਇੱਧਰੋਂ ਜਿਹੜੀ ਮੁਸਕਾਨ ਸੀ, ਉਸ ਦੀ ਜੂਲੀ ਮਾਂ, ਜੂਲੀ ਮਾਸੀ ਜਿਹੜੀ ਮਰੀ ਸੀ, ਉਸ ਨੂੰ ਉਹਦੀ ਚਾਹਤ ਸੀ ਕਿ ਮੈਂ ਕਿਤੇ ਨਾ ਕਿਤੇ ਇਸ ਨਾਲ ਗੱਲ ਕਰਾਂ। ਉਹਨਾਂ ਦੋਵਾਂ ਜਣਿਆਂ ਨੂੰ ਉਸ ਨੂੰ ਆਪਦੀ ਮਾਂ ਚਾਹੀਦੀ ਸੀ, ਉਸ ਨੂੰ ਵੀ ਆਪਦੀ ਮਾਸੀ ਚਾਹੀਦੀ ਸੀ। ਇਸ ਕਰਕੇ ਉਹਨਾਂ ਦੋਵਾਂ ਨੂੰ ਇਹ ਸੀ, ਉਹਨਾਂ ਨੇ ਤੰਤਰਾਂ ਮੰਤਰਾਂ ਦਾ ਸਹਾਰਾ ਲਿਆ ਕਿ ਸਾਨੂੰ ਆਪਦੀ ਮਾਸੀ ਮਾਂ ਮਿਲ ਜੇਗੀ। ਤੇ ਇਸ ਤਰ੍ਹਾਂ ਇਸ ਕਰਕੇ ਵੀ ਇਹ ਵੀ ਇੱਕ ਕਾਰਨ ਆ ਰਿਹਾ ਕਿ ਉਸ ਦੇ ਮਾਰਨ ਦਾ ਕਾਰਨ ਇਹ ਆ। ਠੀਕ ਹੈ, ਜਦੋਂ ਉਸ ਦੀ ਮਾਂ ਦੇ ਨਾਲ ਗੱਲ ਕੀਤੀ ਕਿ ਇਹਨੂੰ, ਜਿਹੜੀ ਮੁਸਕਾਨ ਹੈ, ਉਸ ਦੀ ਮਾਂ ਦੇ ਨਾਲ, ਜਿਹੜੀ ਰੀਅਲ ਮਾਂ ਹੈ, ਉਸ ਨਾਲ ਗੱਲ ਕੀਤੀ ਗਈ ਤੇ ਉਸ ਤੋਂ ਪੁੱਛਿਆ ਗਿਆ ਕਿ ਇਹ ਸੱਚੀ ਵਿੱਚ ਹੀ ਕੋਈ ਤੰਤਰ ਵਗੈਰਾ ਜਾਣਦੀ ਸੀ, ਤੇ ਉਹਨੇ ਦੱਸਿਆ ਕਿ 8-9 ਮਹੀਨੇ ਪਹਿਲਾਂ ਇੱਕ ਪਿੰਚਕਾਨੀ ਤੰਤਰ ਦਾ ਨਾਂ ਲੈਂਦੀ ਸੀ ਤੇ ਪੁੱਛਦੀ ਸੀ, ਕਰਨ ਪਿਚਕਾਨੀ ਤੰਤਰਾਂ ਦੇ ਬਾਰੇ ਪੁੱਛਦੀ ਸੀ। ਤੇ ਮੈਂ ਇਸ ਨੂੰ ਕਿਹਾ ਸੀ ਕਿ ਤੈਨੂੰ ਪਤਾ ਨਹੀਂ ਕਿ ਜਦੋਂ ਤੇਰੇ ਨਾਨਾ, ਉਹਦਾ ਨਾਨਾ ਹੈਗਾ ਸੀ ਜੋਤਸ਼ੀ, ਕਿ ਜਦੋਂ ਉਹਨੇ ਇਸ ਜੰਤਰ, ਇਸ ਦਾ ਨਾਂ ਲਿਆ ਸੀ ਮੰਤਰ ਦਾ, ਤੇ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਸੀ, ਤੇ ਤੂੰ ਹੁਣ ਮਤਲਬ ਸਾਰੇ ਪਰਿਵਾਰ ਨੂੰ ਕਿਉਂ ਦੁਖੀਆਂ ਵਿੱਚ ਪਾਉਣਾ ਚਾਹੁੰਦੀ ਹੈ? ਇਹਨਾਂ ਚੀਜ਼ਾਂ ਬਾਰੇ ਕੋਈ ਵੀ ਗੱਲ ਨਾ ਕਰੇ। ਤੇ ਉਦੋਂ ਤੋਂ ਹੀ ਸ਼ਾਇਦ ਪਲੈਨਿੰਗ ਚੱਲ ਰਹੀ ਸੀ। ਫਿਰ ਇਹਨਾਂ ਤੰਤਰਾਂ ਮੰਤਰਾਂ ਦਾ ਸਹਾਰਾ ਲੈ ਕੇ ਨਵੰਬਰ 2024 ਦੇ ਵਿੱਚ ਬਲੀਚ, ਚਾਕੂ ਵਗੈਰਾ ਖਰੀਦਿਆ ਗਿਆ ਸੀ ਤੇ ਬਾਅਦ ਵਿੱਚ ਉਸ ਦਾ ਜਦੋਂ ਕਤਲ ਕਰ ਦਿੱਤਾ ਪੂਰਾ, ਉਹਦੇ ਹੱਥ ਪੈਰ, ਬਾਕੀ ਜਿਹੜਾ ਸਰੀਰ ਸੀ ਉਸ ਨੂੰ ਡਰੰਮ ਦੇ ਵਿੱਚ ਸੀਮੈਂਟ ਤੇ ਦੂਸਰਾ ਰੇਤਾ ਲਿਆ ਕੇ ਉਸ ਨੂੰ ਮਿਕਸ ਕਰਕੇ ਤੇ ਉਸ ਨੂੰ ਉਸ ਦੇ ਵਿੱਚ ਦਫਨਾ ਦਿੱਤਾ ਗਿਆ। ਜਿਹੜੀਆਂ ਜਿਹੜੀਆਂ ਦੁਕਾਨਾਂ ਤੋਂ ਸੀਮੈਂਟ ਰੇਤਾ ਆਈ ਸੀ, ਪੁਲਿਸ ਉਹਨਾਂ ਦੇ ਕੋਲ ਵੀ ਪਹੁੰਚਦੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੀ ਏ ਤੇ ਪਤਾ ਲੱਗਦਾ ਹੈ ਕਿ ਹਾਂ, ਉੱਥੋਂ ਪਹਿਲਾਂ ਇਹ ਲਿਆਉਂਦੇ ਨੇ, ਫਿਰ ਉਹ ਥੋੜ੍ਹਾ ਘੱਟ ਪੈ ਜਾਂਦਾ, ਫਿਰ ਦੂਸਰੀ ਦੁਕਾਨ ਤੋਂ ਲਿਆਉਂਦੇ ਆ। ਫਿਰ ਊਸ਼ਾ ਨਾਂ ਦਾ ਮੈਡੀਕਲ ਇੱਕ ਮੈਡੀਕਲ ਹੈ, ਉੱਥੋਂ ਇਹਨਾਂ ਨਸ਼ੀਲੀ ਦਵਾਈ ਲਿਆਂਦੀ ਸੀ ਜਿਹੜੀ ਕਿ ਉਸ ਨੂੰ ਦਿੱਤੀ ਗਈ ਸੀ, ਠੀਕ ਹੈ। ਤੇ ਇਸ ਤਰ੍ਹਾਂ ਉਸ ਦਾ ਕਤਲ ਹੋਇਆ ਤੇ ਜਿਹੜੀ ਕਿ ਉਸ ਦੇ ਮਾਂ-ਪਿਓ ਨੇ ਹੀ ਉਸ ਨੂੰ ਉਹਨਾਂ ਦੇ ਪੁਲਿਸ ਦੇ ਸਾਹਮਣੇ ਕੀਤਾ ਕਿ ਹਾਂ, ਇਸ ਤਰ੍ਹਾਂ ਇਹਨਾਂ ਦੇ। ਕਿਤੇ ਨਾ ਕਿਤੇ ਇਹ ਕਾਰਨ ਵੀ ਸਾਹਮਣੇ ਆ ਰਿਹਾ ਕਿ ਇੱਕ ਤਾਂ ਉਹਨਾਂ ਦੇ ਪਿਆਰ ਦੇ ਵਿੱਚ ਆਉਂਦਾ ਸੀ, ਦੂਸਰਾ ਇਹ ਸੀ ਕਿ ਉਹ ਤੰਤਰਾਂ ਵਗੈਰਾ ਦਾ ਸਹਾਰਾ ਲੈਂਦੇ ਸੀ ਤੇ ਉਹਨਾਂ ਨੂੰ ਇਹ ਸੀ ਕਿ ਕਿਤੇ ਮਾਸੀ ਨੂੰ ਤੇ ਮਾਂ ਨੂੰ ਮਿਲਿਆ ਜਾ ਸਕਦਾ ਹੈ, ਉਹ ਉਹਨਾਂ ਨੇ ਇਸ ਚੱਕਰ 'ਚ ਵੀ ਇਹ ਕੀਤਾ ਕਤਲ। ਇਸ ਤਰ੍ਹਾਂ ਵੱਖ-ਵੱਖ ਕਾਰਨ ਸਾਹਮਣੇ ਆ ਰਹੇ ਨੇ ਤੇ ਅਜੇ ਦੇਖੋ ਅੱਗੇ ਕੀ ਹਨਾ। ਵੈਸੇ ਸੱਚ ਇਹੀ ਹੈ, ਜ਼ਿਆਦਾ ਤਾਂ ਇਹੀ ਦਿਖਾਏ ਜਾ ਰਹੇ ਨੇ। ਬਾਕੀ ਇਸ ਤੋਂ ਬਾਅਦ, ਕਤਲ ਕਰਨ ਤੋਂ ਬਾਅਦ ਉਹ ਘੁੰਮਦੇ ਨੇ ਅੱਡ ਅੱਡ, ਸ਼ਿਮਲਾ, ਮਨਾਲੀ, ਇਸ ਤਰ੍ਹਾਂ ਆਪਦੀ ਹੋਲੀ ਵਗੈਰਾ 16 ਮਾਰਚ ਨੂੰ ਬਹੁਤ ਵਧੀਆ, ਸੌਰੀ, ਮਾਰਚ ਦੇ ਵਿੱਚ ਹੋਲੀ ਬਹੁਤ ਵਧੀਆ ਮਨਾਉਂਦੇ। 16 ਮਾਰਚ ਨੂੰ ਜਿਹੜਾ ਸਾਹਿਲ ਸ਼ੁਕਲਾ ਸੀ, ਉਸ ਦਾ ਬਰਥਡੇ ਹੁੰਦਾ, ਉਹ ਵੀ ਬਹੁਤ ਜ਼ਿਆਦਾ ਨੱਚਦੇ ਹਨ, ਟੱਪਦੇ ਹਨ ਤੇ ਬਣਾਉਂਦੇ ਹਨ ਤੇ ਉਹਨਾਂ ਦੀਆਂ ਕਾਫੀ ਜ਼ਿਆਦਾ ਰੀਲਾਂ ਵਾਇਰਲ ਹੁੰਦੀਆਂ। ਉਹਨਾਂ ਦੀਆਂ ਰੀਲਾਂ ਦੇਖ ਕੇ ਕੋਈ ਕਹਿੰਦਾ ਹੀ ਨਹੀਂ ਕਿ ਇਹਨਾਂ ਨੇ ਐਡਾ ਵੱਡਾ ਕਾਂਡ ਕਰਕੇ ਤੇ ਇਹ ਸਭ ਕੁਝ ਕਰ ਰਹੇ ਨੇ। ਤੇ ਇਸ ਤਰ੍ਹਾਂ ਮਤਲਬ ਕਿ ਜੇਕਰ ਉਹ ਤਲਾਕ ਲੈ ਲੈਂਦੀ ਤੇ ਸ਼ਾਇਦ ਬੈਸਟ ਸੀ, ਉਹ ਵੀ ਆਪਦੇ ਘਰੇ ਖੁਸ਼ ਰਹਿੰਦਾ ਤੇ ਇਹ ਵੀ ਖੁਸ਼ ਰਹਿੰਦਾ ਨਾ। ਤੇ ਬਾਕੀ ਜੋ ਵੀ ਇਹ ਸਭ ਕੁਛ ਹੁੰਦਾ, ਇਹਦਾ ਕੋਈ ਤੁਹਾਨੂੰ ਕੋਈ ਵੀ ਇਹਦਾ ਇਹ ਨਹੀਂ ਹੈਗਾ ਕਿ ਤੁਹਾਨੂੰ ਕੋਈ ਗਲਤ ਮੈਸੇਜ ਦੇਣਾ, ਡਰਾਉਣਾ, ਧਮਕਾਉਣਾ ਹੈ। ਇਸ ਦਾ ਬਸ ਇਹ ਹੀ ਹੈ ਕਿ ਹਾਂ ਕਿ ਤੁਸੀਂ ਸੁਚੇਤ ਰਹੋ। ਜਿਹੜੇ ਵੀ ਤੁਹਾਡੇ ਫੈਮਿਲੀ ਮੈਂਬਰ ਹੈ, ਜਿਹੜਾ ਸਮਝਦਾਰ ਮੈਂਬਰ ਹੈ, ਉਹਨੂੰ ਕਿਸੇ ਨੇ ਆਪਦੇ ਪਾਰਟਨਰ ਦਾ ਮੋਬਾਈਲ ਵਗੈਰਾ ਚੈੱਕ ਕਰਦੇ ਰਹਿਣਾ ਚਾਹੀਦਾ ਹੈ। ਘਰ ਵਿੱਚ ਵੱਡਿਆਂ ਦਾ ਹੋਣਾ ਬਹੁਤ ਜ਼ਰੂਰੀ ਹੈ। ਕਾਫੀ ਗੱਲਾਂ ਦਾ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਹੱਤਿਆਕਾਂਡ ਦੇ ਵਿੱਚ। ਧੰਨਵਾਦ ਜੀ।